ਮੈਂ ਅਸੀਂ ਨੇ ਜੀਰੀ ਲਾ ਲਾ ਕੇ ਤਿੰਨੇ ਮਾਂ ਪੁੱਤਾਂ ਨੇ ਪਾਇਆ ਸੀਗਾ।
ਕੋਈ ਨਹੀਂ ਮੇਰੀ ਮਾਂ
ਜੀ ਸਾਡਾ ਨੀ।
ਹਲੇ ਦਾ ਹੀ ਪੈਰ ਵੀ ਲੋਟ ਆਈ ਮੇਰੇ।
ਜੀਰੀ ਹੋਰ ਜੀਰੀ ਲਾਉਂਦੇ ਰਹੇ ਨੇ ਵਿਚਾਰੇ। ਚਿੰਤਾ ਨਾ ਉਹ ਤਾਂ ਪਤੀ ਆਪਾਂ ਨੂੰ।
ਮਸਾ ਜੀਰੀ ਲਾ ਕੇ ਪਾਈ।
ਜੀਰੀ ਤਕੜੀ ਰਹਿ।
ਜਿਵੇਂ ਕਿਤੇ ਆਉਣਾ।
ਐਡਾ ਨੱਕਾ ਬੰਦ ਕਰਾਂਗੇ ਨਾ ਵਿਚਾਰਾ ਨੇ ਜੀ, ਇਹ ਕਸਮ ਦਾ ਸਿੱਧੀ ਸੌਂਕਾ ਕਹਿੰਦਾ ਜਾ ਕੇ ਨੱਕਾ ਦੇਖ ਲਓ ਵਿਚਾਰਾ ਕਿਵੇਂ ਬੰਦ ਕਰਾਂਗੇ।
ਕਿਵੇਂ ਬੰਦ ਕਰਕੇ ਨੇ ਘਰ ਦੇ ਮਾਰੇ ਨੇ।
ਬੇਬਸ ਹੋ ਗਏ ਜੀ।
ਨਹੀਂ ਮੇਰਾ ਤਾਂ ਗਿਆ ਹੀ ਵੀ ਹੋਰ ਤਾਂ ਨਾ ਜਾਵੇ।
ਹੋਰ ਤਾਂ ਨੁਕਸਾਨ ਹੋਵੇ।
ਸਾਲ ਡੇਢ ਸਾਲ ਬਾਅਦ ਇੱਥੇ ਹੀ ਖੜ ਕੇ ਆਪਾਂ ਚਾਹ ਦਾ ਕੱਪ ਇਕੱਠੇ ਪੀਵਾਂਗੇ। ਅਕਾਲ ਪੁਰਖ ਸਾਰਾ ਤੇਰੀ ਦਿੱਕਤ ਠੀਕ ਕਰੂਗਾ।
ਬਰੋਬਰ ਦੀ ਭੈਣ ਸਾ ਭੈਣ ਉਹਦੀ ਐਡੀ ਉਹ ਵੀ।
ਨਹੀਂ, ਉਹ ਤੇਰੀ ਭੈਣ ਨਹੀਂ, ਸਾਡੀ ਸਾਰਿਆਂ ਦੀ ਭੈਣ ਹੈ।
ਹੁਣ ਤਾਂ ਮਾੜਾ ਸਿਸਟਮ ਲੋਟ ਆਇਆ ਜੀ।
ਕੋਈ ਨਹੀਂ, ਹੌਸਲਾ।
ਡੈਡੀ ਵੀ ਉਹਨਾਂ ਦਾ ਕੰਮ ਕਰਦੇ ਨੇ, ਨੌਕਰ ਰਲਦੇ ਨੇ।
ਜਮਾ ਚਿੰਤਾ ਨਾ ਕਰ, ਤੈਨੂੰ ਕਹਦੇ।
ਮੈਨੂੰ ਹੁਣ ਪਿੰਡ ਚੋਂ ਇਹ ਹੋਵੇ ਵੀ ਹਾਂਜੀ ਧਰਮਪ੍ਰੀਤ ਚੜ੍ਹਦੀ ਕਲਾ 'ਚ ਰਹੇਗਾ, ਤਕੜਾ ਵਾਦਾ ਰਿਹਾ ਚੜ੍ਹਦੀ ਕਲਾ 'ਚ, ਠੀਕ ਹੈ ਨਾ?
ਮਨ ਤਕੜਾ
ਚੜ੍ਹਦੀ ਕਲਾ 'ਚ ਰਹਿਣਾ। ਆ ਜਾ, ਆ ਜਾ ਮੇਰਾ।
ਦਸ ਸਾਲ ਹੋ ਗਏ ਘੱਟੋ ਘੱਟ ਇਹਨੂੰ ਲੈਣ ਬੰਦ ਹੋਈ ਨੂੰ।
ਅੱਛਾ।
ਹਾਂ, ਇਹਨਾਂ ਨੂੰ ਕਹਿ ਵੀ ਦਿੱਤਾ ਸੀ ਇਹ ਵੀ ਸਾਡੇ ਘਰ ਦੇ ਉੱਤੇ ਨਾ ਡਿੱਗ ਜੇ ਜੀ। ਉਹ ਕਹਿੰਦੇ ਕਹਿੰਦੇ ਕੋਈ ਨਹੀਂ। ਉਹ ਉੱਥੋਂ ਹੀ ਖਿੱਚ ਮੇਰੀ ਥੱਲੋਂ ਇਹਦੇ ਉੱਥੇ ਖਿੱਚਦੀ ਲੱਗੀ ਹੋਈ ਜਿਹੜੀ ਉਹ ਖਿੱਚੇਗੀ।
ਉਹ ਵਾਲੀ, ਹਾਂ ਹਾਂ।
ਖਿੱਚਣੇ ਹੀ ਸਾਰਾ ਕੁਝ ਖਿੱਚਤੇ ਆਈ ਇਹਨੇ ਹੀ ਸਾਰਾ ਕੁਝ ਥੱਲੇ ਡੇਗਤਾ ਹੀ। ਇਹਦੇ ਨਾਲ ਹੀ ਮੇਰੀ ਕੰਧ ਗਈ ਪਹਿਲਾਂ ਤਾਂ। ਉਹ ਮੇਰਾ ਘਰ ਹੈਗਾ, ਉਹ ਸਾਰਾ ਫਰਸ਼ ਬੈਠ ਰਿਹਾ ਹੈਗਾ, ਉਹ
ਉਹ ਤਾਂ ਉਹ ਤਾਂ ਆਇਆ ਨਾ
ਸਾਰਾ ਪੜ ਰਿਹਾ। ਮੈਂ ਤਾਂ ਸਮਾਨ ਚੱਕ ਕੇ ਵੀ ਕਿਸੇ ਦੇ ਬੈਠਾ ਹੀ ਮੈਂ ਤਾਂ।
ਜਦੋਂ ਇੱਕ ਚੀਜ਼ ਡਿੱਗਣੀ ਸ਼ੁਰੂ ਹੋਈ, ਉਹ ਗਾਂਹ ਦੀ ਗਾਂਹ ਸਾਰਿਆਂ ਨੂੰ ਡਿੱਗੀ ਗਈ।
ਧੱਕ ਮਾਰੀ ਸਾਰੇ। ਹਾਂ ਜੀ, ਸਾਰੇ ਨੂੰ ਧੱਕ ਮਾਰੀ।
ਸ਼ੁਰੂਆਤ ਸ਼ੁਰੂਆਤ ਇੱਥੋਂ ਹੋਈ,
ਇੱਥੋਂ ਹੋਈ ਹੈ ਜੀ। ਪਸ਼ੂ ਵੀ ਭੱਜ ਕੇ ਕੱਢੇ ਨੇ ਮੇਰੇ। ਮੈਂ ਮ-
ਚੱਲਦਾ ਨਹੀਂ ਮਤਲਬ ਇਹ
ਇਹ ਜਮਾ ਬੰਦ ਹੈ ਜੀ, ਦਸ ਸਾਲ ਹੋ ਗਏ ਘੱਟੋ ਘੱਟ।
ਦਸ ਸਾਲ ਤੋਂ ਬੰਦ ਪਿਆ।
ਦਸ ਸਾਲ ਤੋਂ ਬੰਦ ਪਿਆ ਜੀ। ਹਲੇ ਵੀ ਹਲੇ ਵੀ ਅੱਜ ਅੱਜ ਹੀ ਮੁੰਡੇ ਖੋਲਣਾ ਸੀ, ਮੈਂ ਖੋਲਣ ਨਹੀਂ ਦਿੱਤਾ ਹੈਗਾ। ਉਹ ਕਹਿੰਦੇ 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 ਜੇਈ ਸਾਹਿਬ ਨੇ ਕਿਹਾ ਹੈਗਾ ਵੀ ਉਰੀ ਖੜੇ ਕਰ ਦਿਓ ਇਹਨੂੰ, ਵੀ ਅਸੀਂ ਡੈਡ ਨਹੀਂ ਕਰ ਸਕਦੇ ਲੈਣ।
ਅੱਛਾ, ਹਲੇ ਵੀ ਕਹਿੰਦੇ
ਹਲੇ ਵੀ ਕਹਿੰਦੇ ਨੇ ਉਰੀ ਖੜਾ ਕਰ ਦਿਓ।
ਖੋਲਣ ਦਿੰਦੇ ਨਹੀਂ ਉਹਨਾਂ ਨੂੰ।
ਜਿਹੜੀ ਆਪਾਂ ਨੇ ਪਰਾਂ ਕਰਾਈ ਦੀ, ਇਹ ਪਰਾਂ ਤਾਂ ਆਪਾਂ ਨੇ ਕਰਾਤੀ, ਬੰਦ ਵੀ ਕਰਾਤੀ, ਉਹ ਖੰਭੇ ਐਵੇਂ ਜੁਕਰੀ ਖੜੇ ਨੇ। ਆ ਨੁਕਸਾਨ ਆਹ ਨੁਕਸਾਨ
ਇਹ ਅੱਜ ਜਦੋਂ ਨਾਲੇ ਆ ਨਵੀਂ ਲੈਣ ਪੈ ਰਹੀ ਹੈ।
ਬਹੁਤਾ ਜੀ ਕਰਦਾ ਚੱਕ ਕੇ ਪਾਇਆ ਸੀ ਵਿਚਾਰੇ ਨੇ।
ਅੱਛਾ, ਗਰੀਬ ਬੰਦਾ ਵਿਚਾਰਾ।
ਬਹੁਤ ਜ਼ਿਆਦਾ ਗਰੀਬੀ ਹੈ, ਜਮੀ ਹੋ ਗਿਆ ਜੀ।
ਇਹ ਤੁਸੀਂ ਦੇਖ ਸਕਦੇ ਹੋ, ਚਲੋ ਕੁਦਰਤੀ ਆਪਦਾ ਜਿਹੜੀ ਆਉਂਦੀ ਹੈ ਉਹ ਤਾਂ ਆਉਂਦੀ ਹੈ, ਉਹ ਵੀ ਆਪਣੀ ਬੇਵਕੂਫੀਆਂ ਕਰਕੇ ਹੀ ਆਈਆਂ ਨੇ, ਕਿਉਂਕਿ ਸਫਾਈਆਂ ਨਹੀਂ ਕਰਾਈਆਂ ਡਰੇਨਾਂ ਦੀਆਂ, ਨਾਲਿਆਂ ਦੀਆਂ, ਸੂਇਆਂ ਦੀਆਂ, ਤਾਂ ਪਾਣੀ ਬੈਕ ਵੱਜਿਆ। ਪਰ ਆਹ ਤਾਂ ਜਮਾਂ ਹੀ ਸਾਹਮਣੇ ਆਹ ਗਰੀਬ ਭਰਾ ਕਰਜ਼ਾ ਚੱਕ ਕੇ ਇਹਨਾਂ ਨੇ ਘਰ ਪਾਇਆ। ਪਹਿਲਾਂ ਇਹਨਾਂ ਦੇ ਉੱਤੇ ਪਹਿਲਾਂ ਵੀ ਆਪਣਾ ਆਪਣਾ ਹੀ ਡਿੱਗਿਆ ਸੀ ਪਹਿਲਾਂ ਘਰ, ਪਹਿਲਾਂ ਵੀ ਇਹਨਾਂ ਦਾ ਘਰ ਡਿੱਗ ਚੁੱਕਿਆ ਸੀ। ਹੁਣ ਮਸਾਂ ਵਿਚਾਰੇ ਪੈਰੋਂ ਸਿਰ ਹੋਏ ਸੀ, ਦੁਬਾਰਾ ਘਰ ਪਾਇਆ ਸੀ, ਕਰਜ਼ਾ ਚੱਕ ਕੇ ਪਾਇਆ। ਦਸ ਸਾਲ ਪੁਰਾਣਾ ਇੱਕ ਖਾਲੀ ਪਿਆ ਖੰਭਾ, ਉਹਦੀ ਇਹਨਾਂ ਨੇ ਸਰਕਾਰ ਨੂੰ ਬੇਨਤੀ ਕਰੀ ਕਿ ਜੀ ਇਹ ਖੰਭਾ ਉਰੋਂ ਚੱਕ ਦਿਓ, ਇੰਨਾ ਪੁਰਾਣਾ ਖੰਭਾ ਇਹ ਡਿੱਗ ਪੂਗਾ, ਮੇਰਾ ਘਰ ਢਾਹੂਗਾ।
ਲਾਈਨ ਡੈੱਡ ਹੈ। ਇਹ ਲਾਈਨ ਆਪਣੀ ਸਰਕਾਰ ਵੇਲੇ ਸ਼ਿਫਟ ਕਰਾ ਦਿੱਤੀ ਗਈ ਸੀ। ਉਦੋਂ ਦੇ ਖੰਭੇ ਇੱਥੇ ਹੀ ਖੜੇ। ਇਹਨਾਂ ਨੇ ਸਰਕਾਰ ਨੂੰ ਬੇਨਤੀ ਕਰੀ ਵੀ ਇਹ ਚੁਕਾ ਦਿਓ, ਉਹ ਖੰਭੇ ਚੱਕੇ ਨਹੀਂ, ਖੰਭਾ ਡਿੱਗਿਆ, ਉਹਨੇ ਇਹਨਾਂ ਦੀ ਆ ਕੰਧ ਢਾਹੀ, ਕੰਧ ਨੇ ਅੱਗੇ ਗਾਹਾਂ ਦੀ ਕੰਧ ਢਾਹੀ, ਕਰਦੇ ਕਰਾਉਂਦੇ ਸਾਰਾ ਘਰ ਢਹਿ ਗਿਆ। ਸੋ ਇਹਨਾਂ ਦਾ ਘਰ ਤਾਂ ਸਰਕਾਰ ਦੀ ਚੀਜ਼ ਨਾਲ ਢਹਿ ਹੈ।
ਬਾਕੀ ਉੱਥੋਂ ਸਾਰਾ ਹੀ ਉੱਥੋਂ ਸੂਆ ਹੋਈ ਨਾਲਾ ਬੰਦ ਪਿਆ ਜੀ ਸਾਰਾ।
ਸਾਰਾ ਨਾਲਾ ਬੰਦ ਪਿਆ।
ਹਾਂ ਜੀ, ਉਹਦੇ ਕਰਕੇ ਹੀ ਉਹਦੇ ਕਰਕੇ ਜਿਹੜਾ ਮੇਰਾ ਰਹਿੰਦਾ ਗੁੰਦਾ ਤੀ ਜੀ, ਉਹ ਨਾਲਾ ਡੇਗ ਦੂਆ ਜੀ, ਪਾਣੀ ਲੱਗ ਗਿਆ ਜੀ।
ਪਾਣੀ ਆਇਆ। ਹਾਂ,
ਮੇਰਾ ਰਹਿੰਦਾ ਗੁੰਦਾ ਤੀ ਜੀ, ਪਾਣੀ ਖਿੱਚ ਨਹੀਂ ਰਿਹਾ ਜੀ, ਕੁਝ ਵੀ ਨਹੀਂ ਹੈਗਾ ਜੀ, ਸਾਰਾ ਬੰਦ ਪਿਆ
ਪਾਣੀ ਖਿੱਚ ਨਹੀਂ ਰਿਹਾ ਜੀ ਅੱਗੇ।
ਸੋ ਬੇਸਿਕਲੀ ਇਹ ਤਾਂ ਇੱਕ ਬੜਾ ਸਾਫ਼ ਸੁਥਰਾ ਕੇਸ ਹੈ ਵੀ ਸਰਕਾਰੀ ਪ੍ਰਾਪਰਟੀ ਨੇ ਇਹਨਾਂ ਦੇ ਘਰ ਨੂੰ ਡੈਮੇਜ ਕਰਿਆ।
ਜੀ।
ਸਰਕਾਰ ਦੀ ਅਣਗਹਿਲੀ ਕਰਕੇ ਜਿਹੜਾ ਰਹਿੰਦਾ ਖੂੰਹਦਾ ਘਰ ਹੈ ਉਹ ਕਿਉਂਕਿ ਨਾਲਾ ਸਾਫ਼ ਨਹੀਂ ਹੋਇਆ, ਪਾਣੀ ਬੈਕ ਵੱਜ ਰਿਹਾ, ਰਹਿੰਦੇ ਖੂੰਹਦੇ ਘਰ ਨੂੰ ਉਹ ਢਾਹ ਰਿਹਾ। ਸੋ ਇਹਦਾ ਘਰ ਤਾਂ ਪੂਰਾ ਦਾ ਪੂਰਾ ਸਰਕਾਰ ਦੀ ਅਣਗਹਿਲੀ ਤੇ ਸਰਕਾਰ ਦੀ ਨਲਾਇਕੀ ਕਰਕੇ ਢਹਿ, ਸਰਕਾਰ ਦੀ ਚੀਜ਼ਾਂ ਨਾਲ ਢਹਿ। ਸੋ ਇਹਨੂੰ ਤਾਂ ਹੰਡਰਡ ਪਰਸੈਂਟ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ, ਇਹਦਾ ਘਰ ਵੀ ਨਵਾਂ ਬਣਾ ਕੇ ਦੇਣਾ ਚਾਹੀਦਾ, ਨਾਲ ਜੁਰਮਾਨਾ ਭਰਨਾ ਚਾਹੀਦਾ।
ਉਹ ਕਹਿੰਦੇ ਇਹ ਖੜਾ ਕਰਨ ਨੂੰ ਕਹਿ ਰਹੇ ਸੀ, ਇਹ ਕਹਿੰਦੇ ਉਰੀ ਖੜਾ ਕਰ ਦੋ ਜੀ ਕੋਈ ਇਹਨਾਂ ਨੂੰ।
ਅੱਛਾ, ਹੁਣ ਫੇਰ ਇੱਥੇ ਖੜਾ ਕਰੋਗੇ?
ਫੇਰ ਕਹਿ ਰਹੇ ਸੀ ਮੁੰਡੇ ਖੜਾ ਕਰਨ ਆਏ ਸੀ, ਮੈਂ ਕਰਨ ਨਹੀਂ ਦਿੱਤੇ ਜੀ, ਵੀ ਮੇਰਾ ਤਾਂ ਹੋਰ ਵੀ ਜਿਹੜਾ ਰਹਿੰਦਾ ਉਹ ਢਹਿ ਜੂਗਾ ਜੀ।
ਦੱਸੋ
ਨਾਲੇ ਤਾਂ ਫਾਇਦਾ ਵੀ ਨਹੀਂ ਕੋਈ ਜੀ, ਇਹ ਤਾਂ ਡੱਡ ਹੈਗੀ।
ਹਲੇ ਫੇਰ ਕਹਿੰਦੇ ਨਹੀਂ ਉਰੇ, ਕਹਿੰਦੇ ਅਸੀਂ ਕਰ ਨਹੀਂ ਸਕਦੇ ਜੀ।
ਇੱਕ ਗਰੀਬ ਦਾ ਘਰ ਢਹਿ ਗਿਆ ਤੇ ਹੁਣ ਫੇਰ ਤੋਂ ਤੁਸੀਂ ਪ੍ਰਸ਼ਾਸਨ ਨੇ ਅਫਸਰਾਂ ਨੂੰ ਭੇਜਤਾ ਵੀ ਉਰੀ ਖੰਭੇ ਖੜੇ ਕਰਿਓ ਤਾਂ ਕਿ ਦੁਬਾਰਾ ਘਰ ਬਣਾਵੇ, ਦੁਬਾਰਾ ਇਹ ਡਿੱਗਣ, ਦੁਬਾਰਾ ਇਹ ਮਰੇ। ਤੁਸੀਂ ਕੀ ਇਹਨੂੰ ਮਾਰ ਕੇ ਸਾਹ ਲੈਣਾ ਚਾਹੁੰਦੇ ਹੋ? ਮੈਂ ਬਲਕਿ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਉਹਨਾਂ ਦੀ ਐਸੋਸੀਏਸ਼ਨਾਂ ਨੂੰ ਵੀ ਬੇਨਤੀ ਕਰੂੰਗਾ, ਬਹੁਤ ਸਟਰੋਂਗ ਐਸੋਸੀਏਸ਼ਨਸ ਨੇ, ਉਹਨਾਂ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਵੀ ਕਿਰਪਾ ਕਰਕੇ ਸਰਕਾਰ ਦੀ ਗੱਲਾਂ 'ਚ ਆ ਕੇ ਇਸ ਗਰੀਬ ਨਾਲ ਧੱਕਾ ਨਾ ਹੋਣ ਦਿਓ। ਤੁਸੀਂ ਵੀ ਸਾਰੇ ਐਸੋਸੀਏਸ਼ਨਸ ਵਾਲੇ ਇਹਦਾ ਸਾਥ ਦਿਓ ਵੀ ਅਸੀਂ ਇਸ ਦੇ ਖਿਲਾਫ ਹਾਂ। ਅਸੀਂ ਇਹ ਗਰੀਬ ਦੇ ਜਿੰਨੇ ਚਿਰ ਤੱਕ ਘਰ ਢਾਹੀ ਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਜਿੰਨਾ ਚਿਰ ਤੱਕ ਇਹ ਖੰਭੇ ਉਰੋਂ ਸ਼ਿਫਟ ਨਹੀਂ ਕਰੇ ਜਾਂਦੇ, ਅਸੀਂ ਵੀ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੈਨੂੰ ਪੂਰੀ ਉਮੀਦ ਹੈ ਸਾਡੀ ਬਿਜਲੀ ਐਸੋਸੀਏਸ਼ਨ ਦੇ ਲੀਡਰਾਂ ਤੋਂ, ਮੈਂ ਉਹਨਾਂ ਨਾਲ ਨਿੱਜੀ ਤੌਰ ਤੇ ਵੀ ਰਿਕੁਐਸਟ ਕਰੂੰਗਾ। ਸਾਰੇ ਪਿੰਡ ਦੇ ਲੋਕ ਅੱਜ ਇਸ ਭਰਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਸਾਰੇ ਇਹਦੇ ਨਾਲ ਹੈ ਜੀ, ਸਾਰਾ ਪਿੰਡ ਨਾਲ ਇਹਨਾਂ ਦੇ, ਇਹਦਾ ਜਮੀ ਸਾਰਾ ਪਿੰਡ ਇਹਨਾਂ ਦੇ ਨਾਲ।
ਸਾਰੇ ਇਹਨਾਂ ਦੇ ਨਾਲ ਨੇ ਜੀ। ਹਾਲੇ ਤਾਂ ਸਾਰਾ ਪਿੰਡ ਨਾਲ ਹੈ ਜੀ। ਇਹ ਗਰੀਬ ਬੰਦੇ ਨੇ ਤੀਜੀ ਗੱਲ ਇਹਨਾਂ ਨੇ ਘਰ ਢਹਿ ਗਏ ਜੀ ਇਹਨਾਂ ਦਾ।
ਤੀਜੀ ਗੇਲਾ ਵਿਚਾਰਾ
ਤੀਜੀ ਵਾਰ।
ਹਾਂਜੀ,
ਮ- ਤੀਜੀ ਗੱਲ
ਅੱਛਾ ਜੀ,
ਤੀਜੀ ਗੱਲ ਘਰ ਢਹਿ ਗਏ।
ਪੈ ਗਿਆ ਇਹਦਾ ਘਰ।
ਹੋ ਗਿਆ ਜੀ ਇਹ ਤਾਂ ਸਾਰਾ ਹੀ।
ਓਹੋ, ਨਹੀਂ ਆ ਜਿਹੜੀ ਹੁਣ ਆ ਹੁਣ ਟੁੱਟਿਆ ਇਹ,
ਹਾਂ ਜੀ, ਸਾਰਾ ਹੁਣ ਹੀ ਟੁੱਟਿਆ ਜੀ ਫਰਸ਼, ਉਹ ਤੇੜ ਆ ਗਈ ਸਾਰੀ, ਹੁਣੀ ਆਈ ਜੀ, ਉਹ ਸਾਹਮਣੇ ਆ ਗਈ ਤੇੜੀ ਬੈਠੂਗਾ ਜੀ।
ਹਾਏ ਓਏ ਰੱਬਾ, ਆ ਛੱਤ ਦੀ ਉਹ ਪੌੜੀਆਂ ਡਿੱਗਣ ਵਾਲੀਆਂ ਹੋਈਆਂ ਪਈਆਂ, ਮਿੱਟੀ ਸਾਰੀ ਨਿਕਲ ਗਈ ਨਾ।
ਨਹੀਂ, ਇਹ ਵਿੱਚ ਡਿੱਗ ਗਈ ਹੈ ਜੀ ਹੇਠਾਂ।
ਹਾਂ, ਉਹੀ ਮੈਂ ਕਹਿੰਦਾ ਜੇ ਇਹ ਡਿੱਗਦੀਆਂ ਤਾਂ ਆਹ ਸਾਰੀ ਭਰੂਗੀ।
ਹਾਂ ਜੀ ਹਾਂ, ਲੋਨ ਤੇ ਕਰਿਆ ਜੀ ਤੁਮ ਸਾਰਾ।
ਅੱਛਾ, ਲੋਨ ਤੇ ਕਰਿਆ ਸਾਰਾ ਤੁਸੀਂ। ਨਾ ਨਾ ਯਾਰ, ਐ ਨਹੀਂ ਕਰਨਾ। ਦੇਖ ਅਕਾਲ ਪੁਰਖ ਤੈਨੂੰ, ਨਾ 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 ਮੇਰਾ ਭਰਾ, ਐ ਨਹੀਂ, ਹੌਸਲਾ ਰੱਖ, ਹੌਸਲਾ ਰੱਖ, ਐ ਨਹੀਂ।
ਇੱਧਰ ਆਪਣੇ ਖੇਤ ਇਹ ਸਾਰੇ ਡੁੱਬ ਗਏ।
ਦੇਖ ਸਾਰਾ ਨਗਰ ਤੇਰੇ ਨਾਲ ਖੜਾ ਹੈ, ਸਾਰੇ ਖੜੇ ਆ ਨਾ, ਅਕਾਲ ਪੁਰਖ ਤੇਰੇ ਨਾਲ ਹੈ, ਤਕੜਾ ਹੋ, ਐ ਨਹੀਂ ਘਬਰਾਉਣਾ ਨਹੀਂ, ਇਹ ਤਾਂ ਸਾਰੀ
ਹੋਰ ਤੂੰ ਹੀ ਹੈਗਾ ਤੁਹਾਡੇ ਘਰ ਚੋਂ।
ਜੀਰੀ ਲਾ ਕੇ ਮਸਾਲਾ।
ਗਲਤੀ, ਕੋਈ ਗੱਲ ਹਾਂ,
ਜੀਰੀ ਜੂਰੀ ਲਾ ਕੇ ਜੀ ਇਹ ਭਰਤੀਆਂ ਭੁਰਤੀਆਂ ਵੀ ਦੇਖੀਆਂ, ਉੱਧਰ ਵੀ ਨੰਬਰ ਨੰਬਰ ਪਿਆ ਹੈਗਾ ਵਿਚਾਰਿਆਂ ਦਾ,
ਕੋਈ ਨਹੀਂ ਵੀਰੇ,
ਤੂੰ ਪੁੱਤ ਚਿੰਤਾ ਨਾ
ਐਡਜਸਟਮੈਂਟ ਹੋ ਜੇ।
ਹੌਸਲਾ ਹੌਸਲਾ ਰੱਖ ਕੇ।
ਕਰ, ਤੇਰੇ ਨਾਲ ਖੜੇ ਜਦੋਂ
ਹਾਂ,
ਹੋਰ
ਕਰਾਵਾਂ ਤੇਰਾ ਸਭ ਕੁਝ ਕਰਾਣੇ, ਹੋਰ ਤੂੰ ਚਿੰਤਾ ਨਾ ਕਰ, ਰੋਂਦਾ ਕਾਹਨੂੰ ਆ?
ਸਾਰੇ ਦੇਖ, ਸਭ ਤੋਂ ਵੱਡੀ ਗੱਲ ਅਕਾਲ ਪੁਰਖ ਹੈ। ਦੇਖ ਜਦੋਂ
ਹਾਂ, ਤੇਰੇ ਨਾਲ ਖੜਿਆ, ਤੇਰੇ ਕੁਛ ਮਰਜ਼ੀ ਹੋਵੇ ਤੇਰਾ ਘਰ ਪਵਾਵਾਂਗੇ,
ਹਾਂ, ਤੇਰਾ ਘਰ ਪਵਾ ਦਾਂ
ਜਦੋਂ ਪੂਰਾ ਨੇ ਜ਼ਿੰਦਗੀ 'ਚ ਹਨੇਰਾ ਦਿਖਦਾ ਨਾ ਵੀਰੇ, ਉਦੋਂ ਹਨੇਰੇ ਵੇਲੇ ਅਕਾਲ ਪੁਰਖ ਤੇ ਵਿਸ਼ਵਾਸ ਰੱਖੋ, ਆਪੇ ਚਾਨਣ ਕਰੂਗਾ।
ਤੇਰਾ ਘਰ ਪਵਾ ਦਾਂਗੇ। ਹੋਰ ਦੱਸ ਹੋਰ ਹੂੰ ਹੋਰ
ਮੈਨੂੰ ਪਤਾ ਤੇਰੇ ਅੱਜ ਇਹ ਗੱਲਾਂ ਪੱਲੇ ਨਹੀਂ ਪੈਣੀਆਂ ਕਿਉਂਕਿ ਤੈਨੂੰ ਦਰਦ ਬਹੁਤ ਹੈ, ਠੀਕ ਹੈ ਨਾ।
ਬਹੁਤ ਜ਼ਿਆਦਾ ਇਹ ਤਾਂ ਇਹ ਤਾਂ ਮਸਾਂ ਦਿਨ ਰਾਤ ਕਰਕੇ ਵਿਚਾਰੇ ਨੇ ਮਸਾਂ ਉਹ ਕਰਿਆ ਦੀ।
ਹਾਂ, ਨਹੀਂ ਤੂੰ ਹੌਸਲਾ ਰੱਖ ਕੇ ਚੱਲ, ਤੂੰ ਦੇਖੀ, ਤੂੰ
ਹਾਂ, ਹੌਸਲਾ ਰੱਖ ਪੁੱਤ, ਹੌਸਲਾ ਰੱਖ,
ਕਦੇ ਕਦੇ ਬਿਜਲੀ ਦਾ ਕੰਮ ਕਰਕੇ ਆਉਂਦਾ ਜੀ ਵਿਚਾਰਾ, ਕਦੇ ਜੀਰੀ ਲਾਉਂਦੇ ਨੇ,
ਲੈ ਚੱਲ,
ਹੌਸਲਾ ਰੱਖ,
ਕਦੇ ਕੁਛ ਕਦੇ ਕੁਛ।
ਤੂੰ
ਕਰਕੇ ਹੀ
ਆਪਾਂ ਤੈਨੂੰ ਟੈਨਸ਼ਨ ਨਹੀਂ।
ਤੂੰ ਦੇਖੀ, ਤੈਨੂੰ ਤੈਨੂੰ ਇੱਕ ਗੱਲ ਕਹਿਣਾ, ਇੱਕ ਵਿਸ਼ਵਾਸ ਰੱਖੀ, ਸਾਲ ਡੇਢ ਸਾਲ ਬਾਅਦ ਇੱਥੇ ਹੀ ਖੜ ਕੇ ਆਪਾਂ ਚਾਹ ਦਾ ਕੱਪ ਇਕੱਠੇ ਪੀਵਾਂਗੇ। ਅਕਾਲ ਪੁਰਖ ਸਾਰਾ ਤੇਰੀ ਦਿੱਕਤ ਠੀਕ ਕਰੂਗਾ।
ਚਿੰਤਾ ਨਾ ਕਰ।
ਮਸਾ ਜੀਰੀ ਲਾ ਕੇ ਪਾਈ।
ਉਹ ਤਾਂ ਪਤਾ ਹੀ ਆਪਾਂ ਨੂੰ।
ਜੀਰੀ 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 ਦੇ ਵਿੱਚ ਹੁਣ ਉੱਥੋਂ ਵਿਹਲਾ ਹੋ ਕੇ ਆਇਆ ਸੀ ਹੈਂ?
ਹਲੇ ਵੀ ਨੀ ਲੋਟ, ਪੈਰ ਨਹੀਂ ਲੋਟ ਆਈ ਹਲੇ।
ਦਿਹਾੜੀ ਕਰਦੇ।
ਹਲੇ ਤਾਂ ਹੀ ਪੈਰ ਵੀ ਨੀ ਲੋਟ ਆਈ ਮੇਰੇ।
ਜੀਰੀ ਹੋਰ ਜੀਰੀ ਲਾਉਂਦੇ ਰਹੇ ਨੇ ਵਿਚਾਰੇ ਲੇਬਰ ਦਾ।
ਐਡਾ ਨੱਕਾ ਬੰਦ ਕਰਾਂਗਾ ਨਾ ਵਿਚਾਰਿਆਂ ਨੇ ਜੀ, ਇਹ ਕਸਮ ਦਾ ਸਿਰ ਦੀ ਸੌਖਾ ਕਹਿਣਾ, ਜਾ ਕੇ ਨੱਕਾ ਦੇਖ ਲਓ ਵਿਚਾਰੇ ਕਿਵੇਂ ਬੰਦ ਕਰਿਆ।
ਕਿਵੇਂ ਬੰਦ ਕਰਕੇ ਨੇ ਕਰਦੇ ਮਾਰੇ ਨੇ।
ਬੇਬਸ ਹੋ ਗਏ ਜੀ।
ਵੀ ਇਹ ਮੇਰਾ ਤਾਂ ਗਿਆ ਜੀ, ਵੀ ਹੋਰ ਦਾ ਤਾਂ ਨਾ ਜਾਵੇ।
ਹੋਰ ਦਾ ਨਾ ਨੁਕਸਾਨ ਹੋਵੇ ਇਹ ਵੀ।
ਸਾਰੇ ਬੋਰ ਖੜਾ
ਕਿੱਡੀ ਵੱਡੀ ਗੱਲ ਹੈ ਵੀ ਆਪਦਾ ਐਡਾ ਵੱਡਾ ਨੁਕਸਾਨ ਝੱਲ ਕੇ ਦੂਜਿਆਂ ਦਾ ਬਚਾਉਣ ਲਈ ਲੜੇ ਹੋ ਤੁਸੀਂ। ਕੋਈ ਨਹੀਂ, ਇਹ ਰੱਬ ਦੇਖਦਾ ਵੀਰੇ।
ਬਰੋਬਰ ਦੀ ਭੈਣ ਸਾ ਭੈਣ ਉਹਦੀ ਐਡੀ ਉਹ ਵੀ ਤੇ ਲਾਉਣੇ ਉਹ ਤੇ ਹੋਣਗੇ ਜੀ ਵਿਚਾਰੇ।
ਨਹੀਂ, ਉਹ ਤੇਰੀ ਭੈਣ ਨਹੀਂ। ਸਾਡੀ ਸਾਰਿਆਂ ਦੀ ਭੈਣ ਹੈ।
ਕਬੀਲਦਾਰੀ ਕਿਵੇਂ ਚੱਲੂ ਘਰ ਦੇ ਵਿਚਾਰੇ ਦੀ?
ਤੇਰਾ ਰਲ ਕੇ ਫਾਈਨੈਂਸ਼ੀਅਲੀ ਵੀ
ਵੀ ਤਾਂ ਵਿਚਾਰੇ ਹੋਣੀ ਦੀ ਜੀ, ਹੋਣੀ ਬਣਾ ਪੈਰਾਂ ਤੇ ਖੜਾ ਹੋਇਆ ਜੀ ਇਹਦਾ।
ਹੁਣ ਤਾਂ ਮਾੜਾ ਸਿਸਟਮ ਲੋਟ ਹੈ ਜੀ।
ਕੋਈ ਨਹੀਂ, ਸਿਸਟਮ ਤੇਰਾ ਆਪੇ ਲੋਟ ਕਰਾਂਗੇ।
ਕੋਈ ਤੇਰਾ ਸਿਸਟਮ ਨਹੀਂ ਹਲਣਾ।
ਉਹ ਕੋਈ ਨਾ ਕੋਈ ਨਾ, ਤੂੰ ਚਿੰਤਾ ਨਾ ਕਰ।
ਤੇਰਾ ਭਰਾ ਹੌਸਲਾ
ਡੈਡੀ ਵੀ ਉਹਨਾਂ ਦਾ ਕੰਮ ਕਰਦੇ ਨੇ, ਨੌਕਰ ਰਲਦੇ ਨੇ।
ਜਮਾ ਚਿੰਤਾ ਨਾ ਕਰ, ਤੈਨੂੰ ਕਹਦੇ ਵੀ।
ਮੈਨੂੰ ਹੁਣ ਪਿੰਡ 'ਚ ਇਹ ਹੋਵੇ ਵੀ ਹਾਂਜੀ ਧਰਮਪ੍ਰੀਤ ਚੜ੍ਹਦੀ ਕਲਾ 'ਚ ਹੈ, ਠੀਕ ਹੈ ਨਾ? ਇਹ ਮੇਰਾ ਵੀਰ ਤੂੰ ਇੰਨਾ ਅਕਾਲ ਪੁਰਖ ਤੇ ਵਿਸ਼ਵਾਸ ਰੱਖ ਕੇ ਕਰਨਾ, ਬਾਕੀ ਤੇਰਾ ਭਰਾ ਖੜਾ, ਜਾਨ ਲਾ ਦੂੰਗਾ ਜਿੰਨਾ ਕਰ ਸਕਦਾ ਹੂੰ, ਮੋਢੇ ਨਾਲ ਮੋਢਾ ਲਾ ਕੇ ਨਹੀਂ ਤੇਰੇ ਮੂਹਰੇ ਖੜੂੰਗਾ। ਅਕਾਲ ਪੁਰਖ ਹੱਲ ਕੱਢੂਗਾ, ਮੈਨੂੰ ਪੂਰਾ ਵਿਸ਼ਵਾਸ ਹੈ, ਠੀਕ ਹੈ ਨਾ? ਤਕੜਾ ਹੋ ਕੇ ਮਨ ਨਹੀਂ ਹੌਲਾ ਕਰਨਾ, ਠੀਕ ਹੈ?
ਮਨ ਨੂੰ ਤਕੜਾ ਰੱਖ।
ਰਹੇਗਾ ਤਕੜਾ, ਵਾਦਾ ਰਿਹਾ, ਚੜ੍ਹਦੀ ਕਲਾ 'ਚ, ਠੀਕ ਹੈ ਨਾ? ਚੜ੍ਹਦੀ ਕਲਾ 'ਚ ਰਹਿਣਾ। ਆ ਜਾ, ਆ ਜਾ ਮੇਰਾ ਵੀਰ, ਕੋਈ ਨਹੀਂ, ਹੌਸਲਾ ਰੱਖ, ਹੌਸਲਾ ਰੱਖ ਮੇਰੀ ਮਾਂ, ਹੌਸਲਾ ਰੱਖ, ਤਕੜੀ ਹੋ ਕੇ ਬੇਬੇ, ਐ ਨਹੀਂ।
ਕੋਈ ਨਾ ਭਾਈ, ਕੋਈ ਨਾ, ਸਾਰੇ ਖੜੇ ਹੋਣ ਤਾਂ ਕੁਛ ਨਹੀਂ ਬਣਨਾ।
ਦੇਖ, ਮਾਂ ਦੇ ਹੌਸਲੇ ਨਾਲ ਤਾਂ ਬੱਚਿਆਂ ਨੇ ਖੜੇ ਹੋਣਾ, ਠੀਕ ਹੈ ਨਾ? ਬਸ ਬੇਬੇ, ਬਸ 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 ਬਸ। ਬੱਚਿਆਂ ਦਾ ਕੀ ਬਣੂਗਾ ਬੇਬੇ, ਹੈਂ? ਤੂੰ ਤਕੜੀ ਹੋ ਕੇ ਰਹਿਣਾ ਮੇਰੀ ਮਾਂ।
ਬਚ ਰਹੇ ਤੁਸੀਂ ਆਪ ਬਚ ਰਹੇ।
ਸਾਰੇ ਨਾਲ ਖੜੇ ਆ, ਮੈਂ ਧਰਮ ਨੂੰ ਵੀ ਇਹੀ ਕਿਹਾ, ਮਨ ਨਹੀਂ ਹੌਲਾ ਕਰਨਾ, ਤੇਰਾ ਪੁੱਤਰ ਤੇਰੇ ਨਾਲ ਖੜਾ ਹੈ। ਸਾਰਾ ਨਗਰ ਦੇ ਕੱਲਾ ਕੱਲਾ ਬੱਚਾ ਬੱਚਾ ਅੱਜ ਸਾਰੇ ਪਿੰਡ 'ਚ ਮੈਨੂੰ ਸਾਰਿਆਂ ਨੇ ਕਿਹਾ ਵੀ ਉੱਥੇ ਜਾ ਕੇ ਆਓ। ਦੇਖੀ
ਜੀ ਅਸੀਂ ਨੇ ਮਸਾ ਪਾਇਆ ਸੀ ਜੀਰੀ ਲਾ ਲਾ ਕੇ ਜੀ।
ਮੈਨੂੰ ਪਤਾ ਹੈ ਬੇਬੇ, ਮੈਂ ਸਮਝ ਸਕਦਾ, ਬਹੁਤ ਮਿਹਨਤਾਂ ਕਰੀਆਂ ਤੁਸੀਂ। ਮੈਨੂੰ ਧਰਮ ਵੀ ਇਹੀ ਕਹਿਣਾ ਸੀ ਵੀ ਦਿਹਾੜੀਆਂ ਕਰ ਕਰਕੇ ਪਾਇਆ ਅਸੀਂ ਘਰ। ਨਾ ਮੇਰੀ ਮਾਂ, ਤਕੜੀ ਰਹਿ।
ਜੀ ਮੈਂ ਕਿੱਥੇ ਜਾਊਂ?
ਉਸ ਉਸ ਅਕਾਲ ਪੁਰਖ ਤੇ ਬੇਬੇ, ਉਸ ਅਕਾਲ ਪੁਰਖ ਤੇ ਹੌਸਲਾ ਰੱਖਣਾ। ਜੇ ਮੇਰੀ ਮਾਂ ਤੂੰ ਖਿੰਡ ਗਈ, ਦੇਖ ਜੇ ਜੇ ਤੂੰ ਖਿੱਲਰ ਗਈ, ਬੱਚਿਆਂ ਦਾ ਕੀ ਬਣੂਗਾ, ਹੈ? ਬੱਚਿਆਂ ਦਾ ਕੀ ਬਣੂਗਾ ਬੇਬੇ? ਨਾ ਐ ਨਹੀਂ ਕਰਨਾ, ਸਾਰਾ ਕੁਝ ਚੰਗਾ ਹੋਊਗਾ।
ਜੀ ਮੈਂ ਮਸਾ ਪਾਇਆ ਸੀ ਅਸੀਂ ਨੇ ਜੀਰੀ ਲਾ ਲਾ ਕੇ।
ਕੋਈ ਨਹੀਂ ਬੇਬੇ, ਕੋਈ ਨਹੀਂ ਬੇਬੇ, ਕੋਈ ਨਹੀਂ, ਰੱਖ ਬੇਬੇ ਹੌਸਲਾ ਰੱਖ ਨਾ, ਹੌਸਲਾ ਰੱਖ ਮੇਰੀ ਮਾਂ, ਹੌਸਲਾ ਰੱਖ। ਦੇਖ ਦੁਬਾਰਾ ਦੁਬਾਰਾ ਪਾਵਾਂਗੇ, ਉਦੋਂ ਵਧੀਆ ਪਾਵਾਂਗੇ ਆਪਾਂ।
ਮੈਂ ਅਸੀਂ ਨੇ ਜੀਰੀ ਲਾ ਲਾ ਕੇ ਤਿੰਨੇ ਮਾਂ ਪੁੱਤਾਂ ਨੇ ਪਾਇਆ ਸੀਗਾ।
ਕੋਈ ਨਹੀਂ ਮੇਰੀ ਮਾਂ, ਤਾਂ ਕੀ
ਜੀ ਸਾਡਾ
ਕੋਈ ਨਹੀਂ, ਹੁਣ ਆਪਾਂ ਚਾਰੇ ਮਾਂ ਪੁੱਤ ਹੈਗੇ ਆ, ਆ ਸਾਰੀ ਸੰਗਤ ਖੜੀ ਹੈ, ਸਾਰਾ ਪਿੰਡ ਖੜਾ ਨਾ। ਦੇਖ ਬੇਬੇ ਨੂੰ ਤਾਂ ਹੌਸਲਾ ਦੇ, ਤਾਂ ਹੀ ਮੈਂ ਤੈਨੂੰ ਕਹਿਣਾ ਤੂੰ ਤਕੜਾ ਰਹੇਗਾ, ਬੇਬੇ ਤਕੜੀ ਰਹੂਗੀ, ਹਨਾ?
ਮਸਾ ਪਾਇਆ ਸੀ ਮੇਰੇ ਜਵਾਕਾਂ ਨੇ ਜੀ ਕਰ।
ਬੇਬੇ ਹੁਣ ਆਪਾਂ ਹੁਣ ਆਪਾਂ ਰਲ ਕੇ ਪਾਵਾਂਗੇ, ਹੁਣ ਆਪਾਂ ਰਲ ਕੇ ਪਾਵਾਂਗੇ, ਤੁਸੀਂ ਤਕੜੇ ਰਹਿਣਾ।
ਮਸਾਂ ਜੀਰੀ ਲਾ
ਸਾਰਾ ਪਿੰਡ ਤੁਹਾਡੇ ਨਾਲ ਆ, ਰਲ ਮਿਲ ਕੇ ਸਾਰਾ ਕੁਝ ਕਰਦਾ ਨੇ।
ਜੀ ਜੀਰੀ ਲਾ ਲਾ ਪਾਇਆ ਸੀ ਮੈਂ ਤਾਂ।
ਆਹ
ਇਹ ਦੋ ਪੋਲਾਂ ਨੇ ਡੇਗੀ ਹੈ ਜੀ ਸਾਰੀ ਜਗ੍ਹਾ।
ਦੋਸਤੋ ਤੁਸੀਂ ਦੇਖ ਸਕਦੇ ਹੋ ਆਹ ਪੋਲ ਜਦੋਂ ਆ ਕੇ ਡਿੱਗੇ ਹੈ ਤਾਂ ਇਹ ਭਰਾ ਦੇ ਉੱਤੇ ਜਿਹਨੂੰ ਕਹਿੰਦੇ ਆ ਦੁੱਖਾਂ ਦਾ ਪਹਾੜ ਟੁੱਟਿਆ।
ਇਹ ਪੋਲ ਉਹ ਪਹਾੜ ਬਣ ਕੇ ਉਹਦੇ ਤੇ ਡਿੱਗੇ ਹੈ, ਦੁੱਖਾਂ ਦਾ ਪਹਾੜ ਬਣ ਕੇ। ਉਹ ਨੌਜਵਾਨ ਅੱਜ ਇੰਨੀ ਚਿੰਤਾ ਦੇ ਵਿੱਚ ਹੈ, ਇੰਨਾ ਟੁੱਟਿਆ ਹੋਇਆ ਹੈ, ਠੀਕ ਹੈ ਨਾ, ਪਰ ਫਿਰ ਵੀ ਉਹਨੇ ਆਪਦਾ ਘਰ ਡਿੱਗਣ ਤੋਂ ਬਾਅਦ ਵੀ ਚਾਰ ਵਜੇ ਤੱਕ ਉੱਥੇ ਨੱਕਾ ਬੰਦ ਕਰਦਾ ਰਿਹਾ ਵੀ ਚੱਲ ਮੇਰਾ ਤਾਂ ਘਰ ਢਹਿ ਗਿਆ, ਕਿਸੇ ਹੋਰ ਦਾ ਨਾ ਢਹੇ। ਐਡੀ ਰੱਬੀ ਰੂਹ ਹੈ ਉਹ ਇਨਸਾਨ। ਸਭ ਤੋਂ ਵੱਡੀ ਲੜਾਈ ਆਹ ਪੋਲਾਂ ਦੀ ਹੈ। ਇਸ ਨੌਜਵਾਨ ਭਰਾ ਦਾ ਘਰ ਤੁਹਾਡੀ ਪ੍ਰਾਪਰਟੀ ਨੇ, ਕਿਉਂਕਿ ਇਹ ਜਿਹੜਾ ਪੋਲ ਹੈ ਸਰਕਾਰੀ ਪ੍ਰਾਪਰਟੀ ਹੈ। ਜੇ ਪੋਲ ਨੂੰ ਕੋਈ ਚੱਕ ਕੇ ਲੈ ਜੇ, ਤੋੜ ਜੇ, ਉਹਦੇ ਤੇ ਚੋਰੀ ਦਾ ਪਰਚਾ ਪੈਂਦਾ ਵੀ ਸਰਕਾਰ ਦੀ ਚੀਜ਼ ਚੋਰੀ ਕਰ ਲਈ। ਤੇ ਜੇ ਤੁਹਾਡੀ ਪ੍ਰਾਪਰਟੀ ਨੇ ਇਹਦਾ ਘਰ ਡੈਮੇਜ ਕਰਿਆ ਤਾਂ ਉਹਦੇ ਲਈ ਜ਼ਿੰਮੇਵਾਰ ਤੁਸੀਂ ਹੋ।